ਸੰਗਤ ਜੀਓ, ਜੇਕਰ ਤੁਸੀਂ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ ਹਨ ਜਾਂ ਅਜੇ ਸਮਾਂ ਨਹੀਂ ਹੈ, ਤਾਂ ਤੁਸੀਂ ਸਾਡੀ ਇਸ ਪੂਰੀ ਵੀਡੀਓ ਨੂੰ ਦੇਖ ਕੇ ਜਾਇਓ। ਇਸ ਪਵਿੱਤਰ ਸਥਾਨ ਦੇ ਦਰਸ਼ਨ ਜ਼ਰੂਰ ਕਰਨਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਾਉਂਟਾ ਸਾਹਿਬ ਪਹੁੰਚ ਚੁੱਕੇ ਹਾਂ। ਰਿਸ਼ੀਕੇਸ਼ ਤੋਂ ਚਾਲੇ ਪਾਏ ਸੀਗੇ ਆਪਾਂ। ਤਕਰੀਬਨ ਕਿੰਨਾ ਟਾਈਮ ਹੋ ਗਿਆ ਸੀ? 5:30 ਵਜੇ ਤੁਰੇ ਸੀ ਨਾ? 5:30 ਵਜੇ ਤੁਰੇ ਸੀ ਤੇ ਹੌਲੀ ਹੌਲੀ ਰਸਤਾ ਤੈਅ ਕਰਦੇ ਅਸੀਂ ਪਹੁੰਚ ਚੁੱਕੇ ਆ ਪਾਉਂਟਾ ਸਾਹਿਬ। ਐਂਟਰ ਹੋ ਗਏ ਤੇ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਪਾਉਂਟਾ ਸਾਹਿਬ ਤੇ ਹੋਰ ਬਾਕੀ ਦੇ ਦੂਸਰੇ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ। ਤੇ ਵੀਡੀਓ ਦੇ ਨਾਲ ਬਣੇ ਰਹੋ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ।
ਆਓ ਪਿਆਰਿਓ, ਤੁਹਾਨੂੰ ਅਸੀਂ ਗੁਰਦੁਆਰਾ ਪਾਉਂਟਾ ਸਾਹਿਬ ਜੀ ਦੇ ਇਤਿਹਾਸ ਬਾਰੇ ਥੋੜਾ ਜਿਹਾ ਜਣਾਉਂਦੇ ਹਾਂ, ਚਾਨਣਾ ਪਾਉਂਦੇ ਹਾਂ। ਪਾਉਂਟਾ ਸਾਹਿਬ, ਪਾਂਵਟਾ ਇਹਦਾ ਪਹਿਲਾ ਨਾਮ ਸੀਗਾ। ਪਾਂਵਟਾ ਸਾਹਿਬ ਤੋਂ ਹੌਲੀ ਹੌਲੀ ਬਦਲ ਕੇ ਪਾਉਂਟਾ ਸਾਹਿਬ ਬਣਿਆ। ਇੱਥੇ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਾਤਸ਼ਾਹ, ਇੱਥੋਂ ਦੇ ਰਾਜੇ। ਅੱਜ ਦੇ ਇਸ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਗੁਰਦੁਆਰਾ ਪਾਉਂਟਾ ਸਾਹਿਬ ਜੀ ਦਾ ਸੰਖੇਪ ਇਤਿਹਾਸ। ਇਸ ਸਥਾਨ ਵਿਖੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਿਸਾਖ ਦੇ ਮਹੀਨੇ ਆਏ। ਇੱਥੋਂ ਦਾ ਨਾਹਨ ਰਿਆਸਤ ਦਾ ਰਾਜਾ ਸੀ ਮੇਦਨੀ ਪ੍ਰਕਾਸ਼, ਗੁਰੂ ਘਰ ਦਾ ਸ਼ਰਧਾਲੂ ਸੀ, ਪ੍ਰੇਮੀ ਸੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਭੌਰਾ ਸੀਗਾ। ਉਸ ਦਾ ਇਹ ਕੁਝ ਇਲਾਕਾ ਉਹਦੀ ਰਿਆਸਤ ਦਾ ਫਤਿਹ ਸ਼ਾਹ ਰਾਜੇ ਨੇ, ਗੜਵਾਲੀਏ ਨੇ ਮੱਲਿਆ ਹੋਇਆ ਸੀ, ਦੱਬਿਆ ਹੋਇਆ ਸੀਗਾ ਧੱਕੇ ਦੇ ਨਾਲ। ਤਾਂ ਮੇਦਨੀ ਪ੍ਰਕਾਸ਼ ਇੱਕ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪਹੁੰਚਦਾ ਹੈ। ਉੱਥੇ ਜਾ ਕੇ ਬੇਨਤੀ ਕਰਦਾ, ਮਹਾਰਾਜ ਜੀ, ਤੁਸੀਂ ਮੇਰੀ ਰਿਆਸਤ ਦੇ ਵਿੱਚ ਚੱਲਣਾ ਕਰੋ। ਇੱਕ ਤੇ ਤੁਹਾਡਾ ਵਿਰੋਧ ਇੱਥੇ ਰਾਜੇ ਜਿਹੜੇ ਪਹਾੜੀ ਰਾਜੇ ਨੇ ਉਹ ਕਰਦੇ ਆ, ਨਿੱਤ ਨਵੀਂ ਲੜਾਈ ਖੜੀ ਰੱਖਦੇ ਆ, ਨਿੱਤ ਝਗੜੇ ਹੁੰਦੇ ਆ। ਮਹਾਰਾਜ ਜੀ, ਤੁਸੀਂ ਗੁਰੂ ਫਕੀਰ ਹੋ, ਪੈਗੰਬਰੀ ਪੁਰਸ਼ ਹੋ, ਕੁਝ ਸਮਾਂ ਇਹਨਾਂ ਚੀਜ਼ਾਂ ਤੋਂ ਤੁਸੀਂ ਟਲਣਾ ਕਰੋ। ਪਰਿਵਾਰ ਅਤੇ ਮਾਤਾ ਜੀ ਦੀ ਬੇਨਤੀ ਅਤੇ ਗੜਵਾ ਇਸ ਨਾਹਨ ਰਿਆਸਤ ਦੇ ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ ਮੰਨ ਕੇ ਕਲਗੀਧਰ ਪਿਤਾ ਜੀ ਵਿਸਾਖ ਦੇ ਮਹੀਨੇ ਇਸ ਸਥਾਨ ਵਿਖੇ ਆਏ, ਜਿਸ ਦੇ ਤੁਸੀਂ ਵੀਡੀਓ ਦੇ ਵਿੱਚ ਦਰਸ਼ਨ ਕਰ ਰਹੇ ਹੋ। ਸਤਿਗੁਰੂ ਮਹਾਰਾਜ 500 ਸਿੰਘਾਂ ਦੇ ਜਥੇ ਸਮੇਤ ਇੱਥੇ ਪਹੁੰਚੇ ਨੇ। ਇੱਥੇ ਹੀ ਬਾਬਾ ਅਜੀਤ ਸਿੰਘ ਦਾ ਗੁਰੂ ਪਿਆਰਿਓ ਜਨਮ ਹੋਇਆ ਅਤੇ ਸਤਿਗੁਰੂ ਜੀ ਨੇ ਮੱਘਰ ਦੇ ਮਹੀਨੇ ਦੇ ਵਿੱਚ 1685 ਈਸਵੀ ਨੂੰ ਇਸ ਸਥਾਨ ਦੀ ਨੀਂਹ ਰੱਖੀ ਤੇ ਇਹਨੂੰ ਪਾਂਵਟਾ ਸਾਹਿਬ ਆਖਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਪਾਂਵ ਟਿਕਿਓ ਸਤਿਗੁਰ ਕੇ ਅਨੰਦਪੁਰ ਤੇ ਆਏ, ਨਾਮ ਧਰਿਓ ਇਸ ਪਾਂਵਟਾ ਸਭ ਦੇਸਨ ਪ੍ਰਗਟਾਏ। ਇੱਥੇ ਹੀ ਕਲਗੀਆਂ ਵਾਲੇ ਪ੍ਰੀਤਮ ਨੇ ਦਸਮ ਗ੍ਰੰਥ ਦੀ ਬਹੁਤ ਸਾਰੀ ਬਾਣੀ, ਜਿਵੇਂ ਕਿ ਸ੍ਰੀ ਜਾਪ ਸਾਹਿਬ, ਅਕਾਲ ਉਸਤਤ, ਝੰਡੀ ਦੀ ਵਾਰ, ਬਚਿੱਤਰ ਨਾਟਕ ਦੇ ਬਹੁਤ ਸਾਰੇ ਹਿੱਸਿਆਂ ਦੀ ਰਚਨਾ ਇਸ ਸਥਾਨ ਤੇ ਕੀਤੀ। ਜਿਹੜੀਆਂ ਕਲਮਾਂ ਨਾਲ ਕਲਗੀਧਰ ਪਿਤਾ ਜੀ ਬਾਣੀ ਦਾ ਜਿਹੜਾ ਨਿਰਮਾਣ ਕਰਵਾਉਂਦੇ ਰਹੇ, ਉਹ ਅੱਜ ਵੀ ਇੱਥੇ ਸੁਸ਼ੋਭਿਤ ਹਨ। ਸੋ ਆਪ ਜੀ ਆ ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਸਤਰਾਂ ਦੇ ਦਰਸ਼ਨ ਕਰ ਰਹੇ ਹੋ। ਬੜਾ ਸੁੰਦਰ ਦਰਬਾਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰੂ ਪਿਆਰਿਓ ਬਣਿਆ ਹੋਇਆ ਹੈ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਐਸੀਆਂ ਗੁਰੂ ਸਾਹਿਬਾਨਾਂ ਦੀਆਂ ਸਮਾਜਿਕ ਚੰਗੀਆਂ ਗੱਲਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਜੇ ਇਸ ਸਥਾਨ ਤੇ ਤੁਸੀਂ ਨਹੀਂ ਆਏ ਤਾਂ ਆਉਣ ਦੀ ਖੇਚਲ ਕਰਿਓ, ਕੋਸ਼ਿਸ਼ ਜ਼ਰੂਰ ਕਰੋ, ਸਮਾਂ ਕੱਢੋ ਅਤੇ ਜੇ ਨਹੀਂ ਸਮਾਂ ਨਿਕਲਦਾ ਤਾਂ ਇਸ ਵੀਡੀਓ ਦੇ ਰਾਹੀਂ ਤੁਸੀਂ ਇਹਦੇ ਦਰਸ਼ਨ ਕਰ ਸਕਦੇ ਹੋ ਜੀ। ਇਸ ਪਾਵਨ ਪਵਿੱਤਰ ਸਥਾਨ ਦੇ ਨਾਲ ਨਾਲ ਕਈ ਹੋਰ ਅਸਥਾਨ ਹਨ ਜਿੱਥੇ ਗੁਰੂ ਸਾਹਿਬ ਜੀ ਨੇ ਬੜੇ ਆਪਣੇ ਕੌਤਕ ਰਚਾਉਣਾ ਕੀਤੇ। ਉਹ ਅਸਥਾਨਾਂ ਦੇ ਦਰਸ਼ਨ ਵੀ ਅਗਲੇ ਬਲੌਗਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਡੇ ਪੇਜ ਦੇ ਨਾਲ ਜੁੜੇ ਰਹੋ, ਵੀਡੀਓ ਦੇ ਨਾਲ ਜੁੜੇ ਰਹੋ ਜੀ।